ਤੋਲਪੜਾ ਜਸੀ ਜਮਨੀ ਕੀਤਾ ਹੋਇਆ ਅਸੀਂ ਤਕਰੀਬਨ ਗਰ 11 11:30 ਵਜੇ ਦੇ ਕਰੀਬ ਦੋਨਾਂ ਫਾਰਮਾਂ ਦੇ ਫੈਸਲੇ ਦੇ ਮੁਤਾਬਕ ਕੇਐਮਐਮ ਤੇ ਐਸਕੇਐਮ ਨਾਨ ਪੋਲਿਟিক্যাল ਦੇ ਮੁਤਾਬਕ ਅਸੀਂ ਕੱਲ ਹੀ ਆਪਸ ਵਿੱਚ ਮੀਟਿੰਗ ਕਰਕੇ ਦੇਸ਼ ਦਾ ਪ੍ਰਧਾਨ ਮੰਤਰੀ ਅੱਜ ਪਟਿਆਲੇ ਦੇ ਵਿੱਚ ਇੱਕ ਚੋਣ ਜਲਸੇ ਨੂੰ ਸੰਬੋਧਨ ਕਰਨ ਵਾਸਤੇ ਆ ਰਿਹਾ ਹੈ। ਔਰ ਅਸੀਂ ਜਿਸ ਤਰੀਕੇ ਦੇ ਨਾਲ ਬੀਜੇਪੀ ਦੇ ਪੰਜਾਬ ਦੇ ਵਿੱਚ 13 ਕੈਂਡੀਡੇਟਾਂ ਨੂੰ ਸਵਾਲ ਕਰ ਰਹੇ ਆ ਉਸੇ ਹੀ ਤਰੀਕੇ ਦੇ ਨਾਲ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਵਾਲ ਕਰਨਾ ਚਾਹੁੰਦੇ ਆ ਕਿ 13 ਫਰਵਰੀ ਤੋਂ ਸ਼ੰਭੂ ਬਾਰਡਰ ਖਨੌਰੀ ਬਾਰਡਰ ਔਰ ਉਸ ਤੋਂ ਇਲਾਵਾ ਰਤਨਪੁਰ ਤੇ ਡੱਬਾ ਵਾਲੀ ਬਾਰਡਰ ਤੇ ਵੱਡੇ ਮੋਰਚੇ ਕਿਸਾਨ ਮੋਰਚੇ ਲੱਗੇ ਹੋਏ ਨੇ 13 ਫਰਵਰੀ ਨੂੰ ਤੁਸੀਂ ਦੇਖਿਆ ਵੀ ਕਿਸ ਤਰੀਕੇ ਦੇ ਨਾਲ ਕਿਸਾਨਾਂ ਤੇ ਮਜ਼ਦੂਰਾਂ ਦੇ ਉੱਪਰ ਸਾਡੀਆਂ ਮਤਾਵਾ ਤੇ ਭੈਣਾ ਨੌਜਵਾਨਾਂ ਦੇ ਉੱਪਰ ਵੱਡੀ ਪੱਧਰ ਤੇ ਸ਼ੈਲੋ ਕੀਤੀ ਗਈ ਔਰ ਨਾਲ ਦੀ ਨਾਲ ਸਾਡੇ ਬਹੁਤ ਹੀ ਨੌਜਵਾਨ ਫੱਟੜ ਕੀਤੇ ਗਏ 400 ਤੋਂ ਉੱਪਰ ਕਿਸਾਨ ਫੱਟੜ ਹੋਇਆ ਔਰ ਉਹਨਾਂ ਦੀਆਂ ਅੱਖਾਂ ਵੀ ਚਲੀਆਂ ਗਈਆਂ ਪ੍ਰੀਤਪਾਲ ਨੂੰ ਬੋਰੀ ਵਿੱਚ ਪਾ ਕੇ ਫਨੋਰੀ ਬਾਰਡਰ ਤੇ ਉਹਨੀਆਂ ਲੱਤਾਂ ਤੇ ਬਾਹਾਂ ਤੋੜੀਆਂ ਗਈਆਂ ਨੱਕ ਦੀ ਹੱਡੀ ਤੋੜੀ ਗਈ ਇੱਥੇ ਹੀ ਬਸ ਨਹੀਂ ਕੀਤੀ ਸ਼ੁਭਕਰਨ ਪਿੰਡ ਬੱਲੋ ਜ਼ਿਲ੍ਹਾ ਬਠਿੰਡਾ ਤੋਂ ਉਹਨੂੰ ਗੋਲੀ ਮਾਰ ਕੇ ਮੌਤੇ ਤਾਟ ਉਤਾਰਿਆ ਗਿਆ ਔਰ ਕਿਸਾਨ ਮੋਰਚੇ ਦਾ ਪਹਿਲਾ ਸ਼ਹੀਦ ਜਿਹੜਾ ਸ਼ੁਭਕਰਨ ਹੋਇਆ ਸੋ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਵਾਲ ਕਰਨ ਵਾਸਤੇ ਪਹੁੰਚ ਰਿਹਾ ਸਾਂ ਸਾਡੇ ਸਵਾਰ ਸਿੰਘ ਉਹ ਸਵਾਰ ਸਿੰਘ ਜਿਹੜੇ 2021 ਦੇ ਵਿੱਚ ਅੰਦੋਲਨ ਜਿੱਤ ਕੇ ਵਾਪਸ ਮੁੜੇ ਸੀ ਔਰ ਬੀਜੇਪੀ ਸਰਕਾਰ ਨੇ ਵਾਅਦਾ ਕੀਤਾ ਸੀਗਾ ਕਿ ਤੁਹਾਡੀਆਂ ਬਾਕੀ ਦੀਆਂ ਮੰਗਾਂ ਜਿਹੜੀਆਂ ਨੇ ਉਹ ਮੰਨੀਆਂ ਜਾਣਗੀਆਂ ਭਾਵੇਂ ਐਮਐਸਪੀ ਦਾ ਗਰੰਟੀ ਕਰਨ ਦੀ ਗੱਲ ਹੋਵੇ ਚਾਹ ਦੇਸ਼ ਦੇ ਕਿਸਾਨ ਦੇ ਕਰਜ਼ੇ ਦੀ ਗੱਲ ਹੋਵੇ ਤੇ ਚਾਹੇ ਉਸ ਤੋਂ ਇਲਾਵਾ ਲਖੀਮਪੁਰ ਖੀਰੀ ਦੇ ਵਿੱਚ ਚਾਰ ਕਿਸਾਨ ਤੇ ਇੱਕ ਪੱਤਰਕਾਰ ਰਾਜਗੁਰੇ ਮੰਤਰੀ ਦੇ ਬੇਟੇ ਵੱਲੋਂ ਉਹਨਾਂ ਨੂੰ ਗੱਡੀ ਛੜਾ ਕੇ ਸ਼ਹੀਦ ਕਰ ਦਿੱਤਾ ਜਾਵੇ ਉਹਨਾਂ ਦੇ ਇਨਸਾਫ ਦੀ ਗੱਲ ਹੋਵੇ ਚਾਹ ਮੰਰੇਗਾ ਸਕੀਮ 200 ਦਿਨ ਤੇ 700 ਰੁਪਿਆ ਦਿਹਾੜੀ ਦੀ ਗੱਲ ਹੋਵੇ ਐਸਪੀ ਐਮਐਸਪੀ ਗੜੀ ਹੈਗੀ ਆ ਸੁਆਮੀ ਨਾਥਨ ਸੀ 250 ਪਲੱਸ ਦੇ ਮੁਤਾਬਕ ਸਾਡੇ ਫਸਲਾਂ ਦੇ ਭਾਅ ਦਿੱਤੇ ਜਾਣ ਪਰ ਅੱਜ ਦੇਸ਼ ਦਾ ਪ੍ਰਧਾਨ ਮੰਤਰੀ ਕਿਸਾਨਾਂ ਦੇ ਸਵਾਲਾਂ ਤੋਂ ਪਛਤਾ ਹੋਇਆ ਉਹ ਪਟਿਆਲੇ ਦੇ ਅੰਦਰ ਪੋਲੋ ਗਰਾਊਂਡ ਦੇ ਵਿੱਚ ਉਹ ਸੀਮਤ ਜਲਸੇ ਨੂੰ ਸੰਬੋਧਨ ਕਰ ਰਿਹਾ ਪਰਦੇਸ਼ ਦੇ ਪ੍ਰਧਾਨ ਮੰਤਰੀ ਨੂੰ ਫਰਾਗ ਦੇ ਲਈ ਕਰਨੀ ਚਾਹੀਦੀ ਆ ਅੱਜ ਪੰਜਾਬ ਦੀ ਧਰਤੀ ਤਿਆਰ ਆ ਵਡਾ ਦਿਲ ਰੱਖ ਕੇ ਕਿਸਾਨਾਂ ਦੇ ਹਿੱਤਾਂ ਦੇ ਖਾਤਰ ਮਜ਼ਦੂਰਾਂ ਦੇ ਹਿੱਤਾਂ ਦੇ ਖਾਤਰ ਕੋਈ ਪੈਕੇਜ ਲੈ ਕੇ ਆਉਂਦਾ ਕੋਈ ਚੰਗਾ ਵਿਕਲਪ ਲੈ ਕੇ ਆਉਂਦਾ ਜਿਹੜਾ ਇੱਕ ਪਾਸੇ ਕਹਿੰਦਾ ਮੈਂ ਚੌਂਕੀਦਾਰਾਂ ਮੈਂ ਵਿਕਸਿਤ ਦੇਸ਼ ਕਰ ਬਣਾਉਣਾ ਚਾਹਣਾ ਪਹਿਲਾਂ ਹੋਰ ਵੀ ਬਹੁਤ ਕੁਝ ਅੱਗੇ ਲੈ ਕੇ ਆਇਆ ਪਰ ਉਹ ਚੱਲਿਆ ਨਹੀਂ ਇਸ ਕਿਸਾਨ ਅੰਦੋਲਨ ਨੇ ਬੀਜੇਪੀ ਦਾ ਜਿਹੜਾ ਸਲੋਗਨ ਸੀਗਾ ਉਹਨੂੰ ਫਿੱਕਾ ਪਰ ਤਰ ਕੇ ਰੱਖ ਦਿੱਤਾ ਤੁਸੀਂ ਦੇਖਿਆ ਜਦੋਂ 13 ਫਰਵਰੀ ਨੂੰ ਅੰਦੋਲਨ ਚੱਲਿਆ ਸੀ ਤੇ ਕਈ ਜਿਹੜੇ ਗੱਠ ਜੁੜ ਸੀ ਉਹ ਟੁੱਟ ਚੁੱਕੇ ਸੀਗੇ ਭਾਵੇਂ ਪੰਜਾਬ ਦੀ ਗੱਲ ਹੋਵੇ ਹਰਿਆਣੇ ਦੀ ਗੱਲ ਹੋਵੇ ਭਾਵੇਂ ਹੋਰ ਕਿਸੇ ਸਟੇਟ ਦੀ ਗੱਲ ਹੋਵੇ ਇੱਥੇ ਹੀ ਬਸ ਨੇ ਕੱਲ ਪਰਸੋਂ ਦੀ ਗੱਲ ਆ ਜਦੋਂ ਅਨਿਲ ਵਿੱਚ ਗ੍ਰਹਿ ਮੰਤਰੀ ਜਿਹੜਾ ਹਰਿਆਣੇ ਦਾ ਸੀਗਾ ਉਹਨੂੰ ਘੇਰਿਆ ਗਿਆ ਤੇ ਉਹਨੂੰ ਜਦੋਂ ਸਵਾਲ ਕੀਤੇ ਗਏ ਕਿਸਾਨਾਂ ਵੱਲੋਂ ਉਹਨੇ ਆਪਣੀ ਜ਼ੁਬਾਨ ਤੋਂ ਇਹ ਗੱਲ ਕਹੀ ਆ ਵੀ ਸ਼ੁੱਭ ਕਰਨ ਨੂੰ ਗੋਲੀ ਅਸੀਂ ਮਾਰਿਆ ਉਹਨਾਂ ਨੇ ਜ਼ਿੰਮੇਵਾਰੀ ਚੁੱਕੀ ਆ ਐਦੋਂ ਉੱਤੇ ਸਬੂਤ ਕਿਹੜਾ ਵੱਡਾ ਹੋ ਸਕਦਾ ਸਾਡੀਆਂ ਮਾਨਜੋ ਅਦਾਲਤਾਂ ਹਾਈ ਕੋਰਟ ਭਾਵੇਂ ਸੁਪਰੀਮ ਕੋਰਟ ਦੀ ਨਿਆਪਾਲਕਾ ਹੋਵੇ ਅੱਜ ਉਹਨਾਂ ਨੂੰ ਫੈਸਲਾ ਜੱਜਾਂ ਨੂੰ ਬੈਠ ਕੇ ਕਰਨਾ ਚਾਹੀਦਾ ਹੈ ਵੀ ਇੱਕ ਦੇਸ਼ ਦਾ ਇੱਕ ਸਟੇਟ ਦਾ ਜਿਹੜਾ ਗ੍ਰਹਿ ਮੰਤਰੀ ਆ ਉਹ ਖੁਦ ਆਪਣੀ ਜ਼ੁਬਾਨ ਤੋਂ ਕਹਿ ਰਿਹਾ ਵੀ ਜਿਹੜਾ ਸ਼ੁਭ ਕਰਨਾ ਉਹ ਸਾਡੇ ਆਰਡਰ ਦੇ ਮੁਤਾਬਕ ਉਹਨੂੰ ਗੋਲੀ ਮਾਰੀ ਗਈ ਆ ਔਰ ਸ਼ਹੀਦ ਕੀਤਾ ਗਿਆ ਦੇਖੋ ਸਾਡੇ ਆਗੂ ਸਹਿਬਾਨ ਜਿਹੜੀ ਡੈਪੂਟੇਸ਼ਨ ਹੈਗਾ ਉਹ ਪ੍ਰਸ਼ਾਸਨ ਨਾਲ ਮੀਟਿੰਗ ਕਰ ਰਿਹਾ ਜਿਸ ਤਰੀਕੇ ਨਾਲ ਰਣਨੀਤੀ ਹੋਵੇਗੀ ਆਪ ਜੀ ਨੂੰ ਦੱਸੀ ਜਾਵੇਗੀ ਕਾਰਨ ਇਹ ਹੈ ਕਿ ਜੇ ਲੋਕ ਤੰਗ ਪਰੇਸ਼ਾਨ ਹੋ ਰਹੇ ਹੈ ਕਿ ਨਹੀਂ ਲੱਗਦਾ ਇਦਾਂ ਦੀ ਬੈਠ ਕੇ ਗੱਲਬਾਤ ਹੋ ਸਕਦੀ ਸੀ ਬਿਲਕੁਲ ਅਸੀਂ ਲੋਕਾਂ ਨੂੰ ਅਜੇ ਤੱਕ ਪਰੇਸ਼ਾਨ ਨਹੀਂ ਕੀਤਾ ਭਾਵੇਂ ਉਹ ਸ਼ੰਭੂ ਬਾਰਡਰ ਦੀ ਗੱਲ ਹੋਵੇ ਭਾਵੇਂ ਖਨੋਰੀ ਬਾਰਡਰ ਦੀ ਗੱਲ ਹੋਵੇ ਵੱਡੀਆਂ-ਵੱਡੀਆਂ ਦੁਬਾਰਾਂ ਉਹ 13 ਫਰਵਰੀ ਤੋਂ ਪਹਿਲਾਂ ਵੀ ਕੀਤੀਆਂ ਗਈਆਂ ਜਿਹੜੀਆਂ ਅੱਜ ਵੀ ਉਸੇ ਤਰ੍ਹਾਂ ਉਸਰੀਆਂ ਹੋਈਆਂ ਨੇ ਅਸੀਂ ਇੱਥੇ ਵੀ ਟਿੱਪਰ ਖੜੇ ਨਹੀਂ ਕੀਤੇ ਇੱਥੇ ਵੀ ਪ੍ਰਸ਼ਾਸਨ ਉੱਤੇ ਅਸੀਂ ਖੜਾ ਨਹੀਂ ਕੀਤਾ ਇਹ ਪੰਜਾਬ ਸਰਕਾਰ ਔਰ ਭਾਜਪਾ ਦੀ ਸਰਕਾਰ ਜਾਣ ਸਕਦੀ ਹੈ ਇਹਨੇ ਕਿਉਂ ਖੜਾ ਕੀਤਾ ਕਿਉਂ ਰੋਕਣਾ ਚਾਹੁੰਦੀ ਆ ਇਹਨਾਂ ਸਾਨੂੰ ਅੱਗੇ ਜਾਣ ਦੇਣਾ ਚਾਹੀਦਾ ਸੀ ਜਿਹੜੇ ਭਾਵੇਂ ਰਾਤ ਸਾਡੇ 2:30 ਵਜੇ ਤੱਕ ਸਾਡੀਆਂ ਮੀਟਿੰਗਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਰਾਉਂਦੇ ਰਾ ਮੈਨੂੰ ਕਹਿੰਦੇ ਰਹੇ ਵਿਚੋਲੇ ਆ ਤੇ ਦੂਜੇ ਪਾਸੇ ਤੁਹਾਡੇ ਸਾਹਮਣੇ ਸਾਰੀ ਫੋਰਸ ਕਿਉਂ ਉਹਨਾਂ ਦੇ ਕਹਿੰਦਗੇ ਲਾਈ ਹੋਈ ਆ ਮੈਂ ਕਹਿੰਨਾ ਦੇਸ਼ ਦਾ ਅੰਨਦਾਤਾ ਉਹ ਅੰਨਦਾਤਾ ਜਿਹੜਾ ਪਿੰਡਾਂ ਦੇ ਵਿੱਚ ਆਪਣੀਆਂ ਫਸਲਾਂ ਨੂੰ ਤਿਆਰ ਕਰਕੇ ਤੇ ਭੰਡਾਰ ਭਰਨ ਵਾਲਾ ਅੱਜ ਉਹਨੂੰ ਰੋਕ ਕੇ ਇਹ ਕੀ ਲੈਣਾ ਚਾਹੁੰਦੇ ਨੇ ਜਿਹੜਾ ਦੇਸ਼ ਦੇ ਅੰਨਦਾਤਾ ਨਾਲ ਟਕਰਾਏਗਾ ਉਹ ਚੂਰ